ਹਜ਼ੂਰ ਆਖਿਆ, ਅਸਲ ਵਿੱਚ ਜਿਹੜਾ ਹਿਰਦੇ ਰੂਪੀ ਭਾਂਡਾ ਨਾ, ਜਿਹਦੇ ਵਿੱਚ ਇਹ ਅੰਮ੍ਰਿਤ ਪੈਣਾ ਸੀ, ਜਿੱਥੇ ਇਹ ਬਾਣੀ ਵਸਣੀ ਸੀ, ਉਹ ਭਾਂਡਾ ਅਸਲ ਵਿੱਚ ਸਿੱਧਾ ਨਹੀਂ ਕੀਤਾ ਤਾਂ ਕਿ ਉਹਦੇ ਵਿੱਚ ਕੋਈ ਅੰਮ੍ਰਿਤ ਦੀ ਬੂੰਦ ਪੈ ਸਕੇ। ਉਹ ਭਾਂਡਾ ਪੁੱਠਾ ਕਰਕੇ ਲਿਆਂਦਾ ਤੇ ਇਦਾਂ ਹੀ ਵਾਪਸ ਚਲਿਆ ਗਿਆ, ਤਾਂ ਕਰਕੇ ਮਹਾਰਾਜ ਕਹਿੰਦੇ ਖਾਲੀ ਰਹਿ ਗਿਆ। ਗੁਰਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਚਾ ਹੋਏ ਸੀ। ਇਸ ਭਾਂਡੇ ਨੂੰ ਇੱਥੇ ਆ ਕੇ ਸਿੱਧਾ ਕਰਨਾ ਸੀ ਤਾਂ ਕਿ ਇਹਦੇ ਵਿੱਚ ਸੋਝੀ ਪੈਂਦੀ, ਇਹਦੇ ਵਿੱਚ ਗੁਰੂ ਕਾ ਗਿਆਨ, ਗੁਰੂ ਕੀ ਬਾਤ ਪੈਂਦੀ, ਤੇ ਇੱਥੇ ਆ ਕੇ ਹੀ ਇਹਨੇ ਧੋਤਿਆਂ ਜਾਣਾ ਸੀ। ਜੇ ਇਹਨੇ ਨਿਰਮਲ ਹੋਣਾ ਸੀ ਤੇ ਤਾਂ ਵੀ ਗੁਰੂ ਕੋਲ, ਜੇ ਇਹਦੇ ਅੰਦਰ ਕੋਈ ਵਸਤੂ ਟਿਕਣੀ ਸੀ ਤੇ ਤਾਂ ਵੀ ਇੱਥੇ ਆ ਕੇ, ਕਿਉਂਕਿ ਮਹਾਰਾਜ ਨੇ ਆਖਣਾ ਸੀ ਜੋ ਪਹਿਲਾਂ ਹੈ ਉਹ ਬਾਹਰ ਕੱਢ, ਦੂਜੀ ਵਸਤੂ ਸਮਾ ਜਾਏਗੀ। ਇਹੋ ਤੇ ਗੱਲ ਮਹਾਰਾਜ ਨੇ ਭਾਈ ਮੰਝ ਜੀ ਨੂੰ ਆਖੀ ਸੀ ਨਾ। ਭਾਈ ਮੰਝ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਆ ਕੇ ਸਿੱਖੀ ਦੀ ਦਾਤ ਮੰਗਦਾ ਹੈ। ਆਖਦਾ, ਸਤਿਗੁਰੂ ਜੀ ਮੈਂ ਵੀ ਗੁਰੂ ਨਾਨਕ ਦੇ ਘਰ ਦਾ ਸਿੱਖ ਹੋਣਾ, ਤੁਸੀਂ ਕਿਰਪਾ ਕਰੋ ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਹਜ਼ੂਰ ਆਖਿਆ, ਇਹ ਗੱਲ ਆਪਣੇ ਪੱਲੇ ਨਾ ਬੰਨ੍ਹ ਕੇ ਤੁਰ ਵੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਜੇ ਗੁਰੂ ਨਾਨਕ ਦੀ ਸਿੱਖੀ ਲੈਣੀ ਹੈ ਫਿਰ ਤੈਨੂੰ ਪਹਿਲੀ ਸਿੱਖੀ ਛੱਡਣੀ ਪਏਗੀ। ਉਸੇ ਵਕਤ ਜਦੋਂ ਘਰ ਗਿਆ, ਸਮਝ ਆ ਗਈ, ਅੰਮ੍ਰਿਤ ਹਿਰਦੇ 'ਚ ਪਿਆ, ਸਮਝ ਆ ਗਈ, ਸੁੱਖ ਮਿਲ ਗਿਆ। ਤੇ ਜੋ ਕੁਝ ਵੀ ਬਣਾਇਆ ਹੋਇਆ ਸੀ ਸਾਰੀਆਂ ਕਬਰਾਂ ਢਾਤੀਆਂ, ਚੌਧਰਪੁਣਾ ਖੁੱਸ ਗਿਆ। ਜਿਹੜੇ ਨਾਲ ਨਾਲ ਤੁਰਨ ਵਾਲੇ ਸੀ ਉਹਨਾਂ ਨੂੰ ਆਖਿਆ, ਭਾਈ ਹੁਣ ਆਪਣੀ ਨਿਭਣੀ ਨਹੀਂ, ਕਿਉਂ ਮੈਂ ਗੁਰੂ ਨਾਨਕ ਦੇ ਘਰ ਦੇ ਰਾਹ ਵਾਲੇ ਪਾਸੇ ਤੁਰ ਪਿਆ ਤੇ ਤੁਹਾਡਾ ਸੁਭਾਅ, ਤੁਹਾਡੀ ਸੁਰਤ ਕਿਤੇ ਹੋਰ ਮਿਲੀ ਹੋਈ ਹੈ, ਇਸ ਕਰਕੇ ਆਪਣਾ ਤੇ ਤੁਹਾਡਾ ਸਾਥ ਇੱਥੋਂ ਤੱਕ ਹੈ। ਤੇ ਸਾਰਾ ਕੁਝ ਮੁੱਕ ਗਿਆ, ਖਤਮ ਹੋ ਗਿਆ, ਚੌਧਰਪੁਣਾ ਖੁੱਸ ਗਿਆ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਰਨ ਆ ਗਿਆ। ਆਖਿਆ, ਸਤਿਗੁਰੂ ਤੁਸੀਂ ਕਿਰਪਾ ਕਰੋ, ਮੈਂ ਬਾਕੀ ਸਾਰਾ ਕੁਝ ਛੱਡ ਦਿੱਤਾ, ਮੇਰੇ ਹਿਰਦੇ ਵਿੱਚ ਗੁਰੂ ਨਾਨਕ ਦੀ ਸਿੱਖੀ ਟਿਕ ਜਾਏ।
ਅਸੀਂ ਤਾਂ ਬਚਨ ਪੜ੍ਹਦੇ ਹਾਂ, ਤਾਂ ਸਾਖੀਆਂ ਪੜ੍ਹਦੇ ਹਾਂ, ਕਿਉਂਕਿ ਅਸੀਂ ਕਈ ਵਾਰ ਆਖਦੇ ਵੀ ਕੀ ਹੋ ਜਾਂਦਾ ਜੇ ਘਰ ਵਿੱਚ ਕੋਈ ਤਸਵੀਰ, ਕੋਈ ਮੂਰਤੀ ਪੂਜਾ ਕਰ ਲਈ ਜਾਂ ਕੋਈ ਇਹੋ ਜਿਹਾ ਕਰਮ ਜਿਹੜਾ ਗੁਰਮਤਿ ਦੇ ਅਨੁਸਾਰੀ ਨਹੀਂ, ਪਰ ਆਪਾਂ ਉਹਨੂੰ ਛੱਡਿਆ ਨਹੀਂ, ਆਖਿਆ ਵੀ ਆਹ ਵੀ ਕਰੀ ਜਾਂਦੇ ਆ, ਆਹ ਵੀ ਕਰੀ ਜਾਂਦੇ ਆ। ਫਿਰ ਸਾਡੇ ਜੀਵਨ ਵਿੱਚ ਇਹ ਸੁੱਖ ਨਹੀਂ ਆਉਣਾ, ਕਿਉਂਕਿ ਨਿਰਭੈ ਨਹੀਂ ਨਾ ਹੋਏ। ਜਦੋਂ ਤੱਕ ਭੈ ਤੋਂ ਰਹਿਤ ਨਹੀਂ ਹੋਏ, ਜਦੋਂ ਤੱਕ ਡਰ ਬਣਿਆ ਰਿਹਾ, ਉਦੋਂ ਤੱਕ ਆਖਿਆ ਵੀ ਸਾਰਿਆਂ ਅੱਗੇ ਗੋਡੇ ਟੇਕੀ ਜਾਂਦੇ, ਸਾਰਿਆਂ ਅੱਗੇ ਮੱਥੇ ਟੇਕੀ ਜਾਂਦੇ। ਪਰ ਉਸ ਸਿੱਖ ਨੇ ਸਾਰਾ ਕੁਝ ਛੱਡ ਕੇ ਆਖਿਆ, ਮਹਾਰਾਜ ਕਿਰਪਾ ਕਰੋ, ਇਹ ਪਰਪੱਕ ਹੋਵੇ। ਫਿਰ ਉਹਦੇ ਤੋਂ ਅਗਲੀ ਖੇਡ ਚੱਲਦੀ ਹੈ, ਉਹ ਹੈ ਸੇਵਾ ਦੀ, ਕਿ ਗੁਰੂ ਦੇ ਘਰ ਵਿੱਚ ਸੇਵਾ ਚੱਲੇ, ਸੇਵਾ ਸੰਗਤ ਕਰਨੀ, ਫਿਰ ਲੱਕੜਾਂ ਵੱਢ ਕੇ ਲਿਆਉਣੀਆਂ ਲੰਗਰ ਵਾਸਤੇ, ਤੇ ਉਹ ਸਾਰਾ ਕੁਝ ਕਰਦਿਆਂ ਮਹਾਰਾਜ ਦੇ ਦਰ ਤੇ ਪ੍ਰਵਾਨ ਹੋਇਆ। ਖੂਹ ਵਿੱਚ ਡਿੱਗਾ, ਹਨੇਰੀ ਆਈ, ਮਹਾਰਾਜ ਆਪ ਕੱਢ ਕੇ ਲਿਆਏ। ਸਿੱਖਾਂ ਨੂੰ ਆਖਿਆ, ਭਾਈ ਮੰਝ ਨੂੰ ਕੱਢੋ ਬਾਹਰ। ਉਹਨ ਸਿਰ ਤੇ ਲੱਕੜਾਂ ਰੱਖੀਆਂ, ਉਹ ਕਹਿੰਦਾ, ਮਹਾਰਾਜ ਇਹ ਜਿਹੜੀ ਮੈਂ ਸੇਵਾ ਲੈ ਕੇ ਆਇਆ ਲੰਗਰ ਵਾਸਤੇ, ਪਹਿਲਾਂ ਇਹ ਕੱਢੋ, ਫਿਰ ਮੈਂ ਆਵਾਂਗਾ। ਪਹਿਲਾਂ ਉਹ ਲੱਕੜਾਂ ਕੱਢੀਆਂ, ਫਿਰ ਭਾਈ ਮੰਝ ਨੂੰ ਕੱਢਿਆ। ਮਹਾਰਾਜ ਆਪਣੀ ਗੱਲ ਵਕੜੀ ਚ ਲਿਆ। ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਾ। ਮਹਾਰਾਜ ਕਹਿੰਦੇ ਕਿੰਨੇ ਤਰ ਜਾਣਗੇ ਜਿਹੜੇ ਇਸ ਗੱਲ ਨੂੰ ਪੱਲੇ ਬੰਨ੍ਹ ਲੈਣਗੇ। ਅੰਮ੍ਰਿਤ ਹਰ ਕੋ ਨਾਮ ਲੈਤ, ਅੰਮ੍ਰਿਤ ਰੂਪੀ ਹਰੀ ਪਰਮੇਸ਼ਰ ਦਾ ਨਾਮ ਜਦੋਂ ਲਿਆ, ਮਨ ਸਭ ਸੁਖ ਪਾਏ, ਤੇ ਸਾਰੇ ਸੁੱਖ ਪ੍ਰਾਪਤ ਹੋਏ। ਜਿਹ ਰਸਨ ਚਾਖਿਓ ਤਿਹ ਜਨ ਤ੍ਰਿਪਤ ਅਘਾਏ। ਜਿਹੜੀ ਰਸਨਾ ਨੇ, ਜਿਹੜੀ ਜ਼ੁਬਾਨ ਨੇ ਇਸ ਅੰਮ੍ਰਿਤ ਨੂੰ ਚੱਖਿਆ, ਉਹ ਜਨ ਮਹਾਰਾਜ ਕਹਿੰਦੇ ਰੱਜ ਗਏ, ਤ੍ਰਿਪਤ ਹੋ ਗਏ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਰੋਜ਼, ਜਦੋਂ ਤੱਕ ਅੰਨ ਰਸ ਵਿੱਚ ਪਈ ਹੋਈ ਹੈ ਜ਼ਬਾਨ, ਉਦੋਂ ਤੱਕ ਆਖਿਆ ਵੀ ਰੱਜ ਨਹੀਂ ਆਉਣਾ, ਉਦੋਂ ਤੱਕ ਪਿਆਸ ਨਹੀਂ ਬੁਝਣੀ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਦੋਂ ਤੱਕ ਹਰੀ ਰਸ ਪੱਲੇ ਨਹੀਂ ਪਾਇਆ, ਉਦੋਂ ਤੱਕ ਭਾਵੇਂ ਜਿੰਨੇ ਮਰਜ਼ੀ ਰਸਾਂ ਕਸਾਂ ਵਿੱਚ ਰਹੇ, ਸਾਹਿਬ ਆਖਿਆ ਤੇਰੀ ਪਿਆਸ ਬੁਝਣੀ ਨਹੀਂ, ਕਿਉਂਕਿ ਇਹਦਾ ਕਰਮ ਨਹੀਂ ਨਾ। ਜਿਹੜਾ ਇਹਦਾ ਕਰਮ ਹੈ ਉਹ ਅਸਲ ਵਿੱਚ ਕੀਤਾ ਨਹੀਂ। ਜਿਹ ਰਸਨ ਚਾਖਿਓ, ਜਿਸ ਰਸਨਾ ਨੇ, ਜਿਸ ਜ਼ੁਬਾਨ ਨੇ ਇਸ ਅੰਮ੍ਰਿਤ ਰਸ ਨੂੰ ਚਖਿਆ, ਤੇਹ ਜਨ ਤ੍ਰਿਪਤ ਅਘਾਏ, ਉਹ ਸੇਵਕ ਤ੍ਰਿਪਤ ਹੋ ਗਏ, ਰੱਜ ਗਏ। ਜਿਹ ਠਾਕੁਰ ਸੋ ਪ੍ਰਸੰਨ ਭਇਓ। ਗੁਰੂ ਅਰਜਨ ਸਾਹਿਬ ਕਹਿੰਦੇ ਉਹ ਮਾਲਕ ਜਿਹਦੇ ਤੇ ਪ੍ਰਸੰਨ ਹੁੰਦਾ, ਜਿਹਦੇ ਤੇ ਮਿਹਰਬਾਨ ਹੁੰਦਾ ਹੈ, ਉਹਨੂੰ ਕੀ ਬਖਸ਼ਦਾ ਹੈ? ਸਤ ਸੰਗਤ ਤੇਹ ਪਿਆਰ, ਉਹਨੂੰ ਸਤ ਸੰਗਤ ਬਖਸ਼ ਦਿੰਦਾ। ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਦੇ ਤੇ ਗੁਰੂ ਬਹੁਤ ਖੁਸ਼ ਹੋਵੇ, ਜਿਹਦੇ ਤੇ ਤਰੁੱਠ ਪਏ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹਨੂੰ ਸਭ ਤੋਂ ਵੱਡੀ ਦਾਤ ਮਹਾਰਾਜ ਦਿੰਦੇ ਆ, ਤੇ ਉਹ ਦਾਤ ਆਪਣੀ ਗੋਦ ਵਿੱਚ ਬੈਠਣ ਦੀ, ਉਹ ਦਾਤ ਸੰਗਤ ਦੀ ਆ। ਤੇ ਸੰਗਤ ਵਿੱਚ ਸੱਦ ਕੇ, ਸੰਗਤ ਵਿੱਚ ਬਿਠਾਲ ਕੇ।